ਇਹ ਸਰਕਾਰ ਲਗਾਤਾਰ ਜ਼ਬਾਨਬੰਦੀ ਸੰਘਰਸ਼ੀ ਲੋਕਾਂ ਦੀ ਕਰਨ ਲੱਗੀ ਹੋਈ ਹੈ ਤੇ ਅਣ ਐਲਾਨੀ ਐਮਰਜੈਂਸੀ ਜਿਹੜੀ ਸਰਕਾਰ ਨੇ ਲਾਈ ਹੋਈ ਹੈ। ਦੇਖੋ, ਨਾ ਤਾਂ ਇਹ ਸਰਕਾਰ ਲੋਕਾਂ ਦੀ ਆ ਤੇ ਨਾ ਹੀ ਭਗਵੰਤ ਮਾਨ ਦੇ ਕਹਿਣ ਅਨੁਸਾਰ ਇਹ ਸਰਕਾਰ ਪਿੰਡਾਂ 'ਚ ਚੱਲਣ ਵਾਲੀ ਆ। ਪਰ ਇੱਕ ਇਹਨਾਂ ਨੇ ਛੋਟਾ ਜਿਹਾ ਨੋਟੀਫਿਕੇਸ਼ਨ ਜ਼ਰੂਰ ਜਾਰੀ ਕੀਤਾ, ਪਰ ਉਸ ਆਪਣੇ ਅੱਧ ਅਧੂਰੇ ਨੋਟੀਫਿਕੇਸ਼ਨ ਨੂੰ ਇਹ ਲਾਗੂ ਕਰਨ ਦੇ ਕਿਸੇ ਵੀ ਰਾਹ ਨਹੀਂ ਪਏ ਜੀ।
ਵਾਹ ਜੀ ਵਾਹ ਜੀ, ਸਾਡੇ ਨਾਲ ਬਾਈ ਜੀ ਨੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਨਾਮ ਹੈ ਜੀ?
ਦਲਜੀਤ ਸਫੀਪੁਰ,
ਅੱਛਾ ਜੀ ਬਾਈ ਜੀ, ਆਪਾਂ ਕਿਹੜੀ ਜਥੇਬੰਦੀ ਨਾਲ ਰਿਲੇਟਿਵ ਹਾਂ?
ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਪੰਜਾਬ।
ਅੱਛਾ, ਤੁਸੀਂ ਵੀ ਇਸ ਰੈਲੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਤੁਹਾਡੇ ਆਪਣੇ ਸਾਥੀਆਂ ਦੇ ਨਾਲ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਰੈਲੀ ਦੇ ਵਿੱਚ ਅਸੀਂ ਤਾਂ ਆਪਣੇ ਜਥੇਬੰਦੀ ਵੱਲੋਂ ਆਈ ਹੈਗੇ ਆ, ਤਕਰੀਬਨ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਇਸ ਰੈਲੀ ਦੇ ਵਿੱਚ ਸ਼ਾਮਲ ਹੋਈਆਂ ਨੇ। ਕਾਰਨ ਉਹਦਾ ਇਹ ਹੈ ਕਿ ਸਰਕਾਰ ਲਗਾਤਾਰ ਜ਼ਬਾਨਬੰਦੀ ਸੰਘਰਸ਼ੀ ਲੋਕਾਂ ਦੀ ਕਰਨ ਲੱਗੀ ਹੋਈ ਹੈ ਤੇ ਅਣ ਐਲਾਨੀ ਐਮਰਜੈਂਸੀ ਜਿਹੜੀ ਸਰਕਾਰ ਨੇ ਲਾਈ ਹੋਈ ਹੈ, ਉਹਨੂੰ ਤੋੜਨ ਦੇ ਲਈ ਪੂਰੇ ਪੰਜਾਬ ਦੇ ਵਿੱਚੋਂ ਪੂਰੇ ਪੰਜਾਬ ਦੀਆਂ ਸੰਘਰਸ਼ੀ ਧਿਰਾਂ ਨੇ, ਜਿਹੜੀਆਂ ਜਥੇਬੰਦੀਆਂ ਨੇ, ਉਹ ਅੱਜ ਇੱਥੇ ਰੈਲੀ 'ਚ ਸ਼ਾਮਲ ਹੋਈਆਂ ਨੇ।
ਵਾਹ ਜੀ, ਤੁਸੀਂ ਕਹਿੰਦੇ ਵੀ ਉਹ ਮਤਲਬ ਸਰਕਾਰ ਥੋੜ੍ਹਾ ਜਿਹਾ ਉਲਟ ਚੱਲ ਰਹੀ ਹੈ, ਪਰ ਕਿਤੇ ਨਾ ਕਿਤੇ ਸਰਕਾਰ ਤਾਂ ਇਹ ਕਹਿ ਰਹੀ ਹੈ ਵੀ ਅਸੀਂ ਲੋਕਾਂ ਦੇ ਪੱਖਾਂ ਦੀਆਂ ਬੜੀਆਂ ਸਕੀਮਾਂ ਲੈ ਕੇ ਆ ਰਹੇ ਹਾਂ, ਤੇ ਜਿਹੜੇ ਮੰਨ ਲਓ ਵੀ ਤੁਸੀਂ ਟੀਚਰ ਦੇ ਟੀਚਰ ਹੋ ਇੱਕ ਜਾਂ ਇੱਕ ਪੁਰਾਣੀ ਪੈਨਸ਼ਨ ਉਸ ਜਥੇਬੰਦੀ ਨਾਲ ਸੰਬੰਧ ਰੱਖਦੇ ਹੋ, ਤੁਹਾਨੂੰ ਇਸ ਸੰਘਰਸ਼ ਦੇ ਵਿੱਚ ਆਉਣ ਦੀ ਕੀ ਜ਼ਰੂਰਤ ਪਈ?
ਦੇਖੋ, ਨਾ ਤਾਂ ਇਹ ਸਰਕਾਰ ਲੋਕਾਂ ਦੀ ਆ ਤੇ ਨਾ ਹੀ ਭਗਵੰਤ ਮਾਨ ਦੇ ਕਹਿਣ ਅਨੁਸਾਰ ਇਹ ਸਰਕਾਰ ਪਿੰਡਾਂ 'ਚ ਚੱਲਣ ਵਾਲੀ ਆ। ਇਹ ਸਰਕਾਰ ਨੂੰ ਇੱਥੋਂ ਦੀ ਕਾਰਪੋਰੇਟ ਸਰਮਾਏਦਾਰੀ ਹੈ ਜਿਹੜੀ, ਉਹ ਇਸ਼ਾਰਿਆਂ ਦੇ ਸਿਰ ਤੇ ਨਚਾਉਂਦੀ ਹੈਗੀ ਆ। ਦੂਜੀ ਗੱਲ, ਮਾਨ ਸਰਕਾਰ ਜਦੋਂ ਸੱਤਾ ਵਿੱਚ ਆਈ ਆ ਤਾਂ ਇਹਨਾਂ ਨੇ ਮੁਲਾਜ਼ਮਾਂ ਨੂੰ ਇਹ ਕਿਹਾ ਸੀਗਾ, ਵਿੱਤ ਮੰਤਰੀ ਹਰਪਾਲ ਚੀਮਾ ਜਿਹੜੇ ਅੱਜ ਹੈਗੇ ਆ, ਉਹਨਾਂ ਨੇ ਇਹ ਕਿਹਾ ਸੀ ਕਿ ਜਦੋਂ ਹੀ ਅਸੀਂ ਸੱਤਾ ਦੇ ਵਿੱਚ ਆਵਾਂਗੇ, ਪਹਿਲੀ ਕੈਬਨਿਟ ਦੇ ਵਿੱਚ ਅਸੀਂ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਜਿਹੜੀ ਹੈਗੀ ਆ ਉਹ ਦੇਵਾਂਗੇ। ਪਰ ਇੱਕ ਇਹਨਾਂ ਨੇ ਛੋਟਾ ਜਿਹਾ ਨੋਟੀਫਿਕੇਸ਼ਨ ਜ਼ਰੂਰ ਜਾਰੀ ਕੀਤਾ, ਪਰ ਉਸ ਆਪਣੇ ਅੱਧ ਅਧੂਰੇ ਨੋਟੀਫਿਕੇਸ਼ਨ ਨੂੰ ਇਹ ਲਾਗੂ ਕਰਨ ਦੇ ਕਿਸੇ ਵੀ ਰਾਹ ਨਹੀਂ ਪਏ ਜੀ।
ਬਾਈ ਜੀ ਹੋਰਾਂ ਦੇ ਵਿਚਾਰ ਸੁਣ ਰਹੇ ਸੀ, ਬੜੇ ਵਧੀਆ ਲੱਗੇ ਇਹਨਾਂ ਦੇ ਵਿਚਾਰ ਸੁਣ ਕੇ। ਸੋ ਇਸ ਤਰ੍ਹਾਂ ਦੇ ਮੁੱਦੇ ਦੇਖਣ ਲਈ ਕਿਰਪਾ ਕਰਕੇ ਇੱਕ ਵਾਰੀ ਸਾਡੇ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।